ਕੀ ਹਾਲ ਹੈ ਵੀ ਸੱਜਣੋ, ਇਸ ਵਕਤ ਖੜੇ ਫਰੀਦਕੋਟ ਮੇਲੇ ਤੇ ਤੇ ਬਵੰਜਾ ਪੱਚੀ massey ferguson tractor ਆ ਗਿਆ ਸਰਕਾਰੀ ਸਬਸਿਡੀ ਇੱਕ ਲੱਖ ਦੇ ਨਾਲ। ਬਾਈ ਜੀ ਆਪਣੇ ਨਾਲ ਹੈਗੇ, ਬਾਈ ਜੀ ਇਸ ਬਾਰੇ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਦੇਣਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਇਹ ਇੱਕ ਲੱਖ ਰੁਪਏ ਸਬਸਿਡੀ ਕਿਵੇਂ ਹੋ ਰਹੀ ਹੈ ਸਭ ਤੋਂ ਪਹਿਲਾਂ?
ਇਹ ਬਾਗਬਾਨੀ ਵਿਭਾਗ ਵੱਲੋਂ ਇਹਦੇ ਤੇ ਲੱਖ ਰੁਪਈਆ ਸਬਸਿਡੀ ਹੈ ਜੀ ਫੀਮੇਲ ਦੇ ਨਾਮ ਤੇ।
ਠੀਕ ਹੈ ਜੀ, ਤੇ ਇਸ ਦੀ ਕੀਮਤ ਕਿੰਨੀ ਹੈਗੀ ਆ
ਇਹ ਚਾਰ ਲੱਖ ਪੱਚੀ ਹਜ਼ਾਰ ਦਾ ਜੀ।
ਸਬਸਿਡੀ ਪਾ ਕੇ?
ਨਹੀਂ ਜੀ, ਸਬਸਿਡੀ ਇਹਦੇ ਤੋਂ ਬਾਅਦ ਤਿੰਨ ਲੱਖ ਪੱਚੀ ਹਜ਼ਾਰ ਦਾ ਕਸਟਮਰ ਨੂੰ ਰਹੇਗਾ।
ਤਿੰਨ, ਅੱਛਾ, ਤਿੰਨ ਪੱਚੀ ਦਾ ਰਹਿ ਜਾਊਗਾ।
ਹਾਂਜੀ ਬਿਲਕੁਲ ਜੀ।
ਠੀਕ ਹੈ ਜੀ। ਤੇ ਕਿੰਨੇ ਹਾਰਸ ਪਾਵਰ ਦੇ ਵਿੱਚ ਹੈ ਜੀ ਇਹ?
ਇਹ ਚੌਵੀ ਹਾਰਸ ਪਾਵਰ ਹੈ ਜੀ, ਪੀਟੀਓ ਇਹਦੀ ਉੱਨੀ ਹਾਰਸ ਪਾਵਰ ਦੀ ਹੈ ਜੀ।
ਉੱਨੀ ਹਾਰਸ ਪਾਵਰ ਪੀਟੀਓ।
ਹਾਂਜੀ, ਤੇ ਚਾਰ ਗੇਅਰ ਹੈ ਇਹਦੇ ਹਾਈ ਲੋ ਦੇ ਵਿੱਚ।
ਠੀਕ ਹੈ ਜੀ। ਹਾਂਜੀ,
ਤੇ ਫਿਰ ਇਹਦੀਆਂ ਜਿਹੜੀਆਂ ਬ੍ਰੇਕਾਂ ਤੇਲ ਦੇ ਵਿੱਚ ਹੈ, ਤਿੰਨ ਡਿਸਕਾਂ ਇੱਕ ਸਾਈਡ ਤੇ, ਤਿੰਨ ਇੱਕ ਸਾਈਡ ਤੇ, ਛੇ ਡਿਸਕਾਂ ਇਹਦੀਆਂ।
ਠੀਕ ਹੈ ਜੀ।
ਪੀਟੀਓ ਇਹਦੀ ਇਕਨੋਮੀ ਵੀ ਚੱਲਦੀ ਹੈ।
ਓਕੇ।
ਹਾਂਜੀ, ਇਹ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ ਲੀਵਰ। ਜੇ ਲੀਵਰ ਨੂੰ ਆਪਾਂ ਅੱਗੇ ਕਰਦੇ ਹਾਂ ਤਾਂ ਇੰਜਨ ਦੇ ਬਾਈ ਸੌ ਚੱਕਰਾਂ ਤੇ ਇਹਨੇ ਪੰਜ ਸੌ ਚਾਲੀ ਚੱਕਰ ਦੇ ਦੇਣੇ ਆ।
ਹਾਂਜੀ
ਜੇ ਲੀਵਰ ਨੂੰ ਪਿੱਛੇ ਨੂੰ ਕਰਾਂਗੇ ਤਾਂ ਇਕਨੋਮੀ ਮੋਡ ਹੋ ਜਾਊਗਾ, ਸਾਢੇ ਸੌ ਸਾਢੇ ਸੋਲਾਂ ਸੌ ਚੱਕਰਾਂ ਤੇ ਇਹਦੇ ਪੰਜ ਸੌ ਚਾਲੀ ਚੱਕਰ ਹੋ ਜਾਣਗੇ।
ਹਾਂਜੀ, ਠੀਕ ਹੈ ਬਾਈ ਜੀ। ਤੇ ਜਿਹੜਾ ਇਹਦਾ ਰੋਟਾਵੇਟਰ ਕਿੰਨਾ ਕਿੰਨੇ ਫੁੱਟਾ ਖਿੱਚ ਲੈਂਦਾ?
ਇਹਦੇ ਪੰਜ ਫੁੱਟ ਦਾ ਰੂਟਾਵੇਟਰ ਖਿੱਚੇਗਾ ਜੀ, ਸੱਤ ਕਲਟੀਵੇਟਰ ਖਿੱਚੂਗਾ ਜੀ ਇਹ।
ਸਾਦੇ ਕਲਟੀਵੇਟਰ ਪੂਰਾ ਯਾਨੀ ਕਿ ਚੈੱਕ ਕਰ ਲਿਆ ਵਾ ਤੁਸੀਂ ਚਲਾ ਕੇ?
ਹਾਂਜੀ ਹਾਂਜੀ ਹਾਂਜੀ, ਇਹ ਕਸਟਮਰ ਦਾ tractor ਹੀ ਹੈ ਜੀ, ਇਹ ਵਿਕਿਆ ਹੋਇਆ ਆਲਰੇਡੀ।
ਅੱਛਾ ਜੀ, ਅੱਛਾ, ਵਿਕਿਆ ਹੋਇਆ ਵਾ tractor ਇਹ।
ਹਾਂਜੀ ਹਾਂਜੀ ਹਾਂਜੀ,
ਤੇ tractor ਕਿੰਨਾ ਕੁ ਟਾਈਮ ਹੋ ਗਿਆ ਆਇਆ ਨੂੰ ਇਹਨਾਂ ਨੂੰ ਜੀ?
ਇਹਨੂੰ ਛੇ ਕੁ ਮਹੀਨੇ ਹੋਏ ਆ ਨਵਾਂ ਲਾਂਚ ਹੋਇਆ ਇਹ।
ਹਾਂ, ਮੈਂ ਵੀ ਉਹੀ ਦੇਖਣਾ ਕਿ ਨਵਾਂ ਹੀ ਲਾਂਚ ਹੋਇਆ ਲੱਗਦਾ ਇਹ।
ਹਾਂਜੀ, ਇੱਕ ਇਹਦੇ ਤੋਂ ਛੋਟਾ tractor ਹੋਰ ਆ ਰਿਹਾ ਜੀ ਇਕਵੰਜਾ ਅਠਾਰਾਂ, ਉਹ ਵੀਹ ਹਾਰਸ ਪਾਵਰ ਹੈ।
ਹਾਂਜੀ।
ਉਹਦੇ ਤੇ ਸਕੀਮ ਹੈ ਤੀਹ ਸਤੰਬਰ ਤੱਕ, ਦੋ ਲੱਖ ਅੱਸੀ ਹਜ਼ਾਰ ਦਾ tractor ਹੈ ਜੀ ਉਹ, ਤੇ ਲੱਖ ਰੁਪਈਆ ਸਬਸਿਡੀ ਹੈ ਉਹਦੇ ਤੇ, ਇੱਕ ਲੱਖ ਅੱਸੀ ਹਜ਼ਾਰ ਦਾ ਹੀ ਰਹਿ ਜਾਣੀ ਕਸਟਮਰ।
ਅੱਛਾ ਜੀ, ਇੱਕ ਅੱਸੀ ਦਾ ਜੀ ਉਹ ਉਹ ਠੀਕ ਹੈ ਜੀ,
ਹਾਂਜੀ, ਉਹਦੀਆਂ ਵੀ ਬ੍ਰੇਕਾਂ ਤੇਲ 'ਚ, ਪੀਟੀਓ ਉਹਦੀ ਵੀ ਇਦਾਂ ਹੀ ਹੈ, ਚਾਰ ਗੇਅਰ, ਸਪੀਡ ਸਭ ਕੁਝ ਸੇਮ ਹੈ।
ਠੀਕ। ਇਹ ਤਾਂ ਇਹ ਤਾਂ ਪੌਣਾ ਜਿਹਾ tractor ਲੱਗਦਾ, ਵੱਡਾ ਵੀ ਨਹੀਂ ਗਾ ਤੇ ਛੋਟਾ ਵੀ ਨਹੀਂ ਗਾ, ਹਨਾ? ਪੌਣਾ ਜਿਹਾ ਕਹਿ ਸਕਦੇ ਹਾਂ ਇਹਨੂੰ ਆਪਾਂ ਵੀ।
ਹਾਂਜੀ ਬਿਲਕੁਲ ਬਿਲਕੁਲ ਜੀ,
ਕਾਫੀ ਯਾਨੀ ਕਿ ਕੰਫਰਟੇਬਲ ਵੀ ਪੂਰਾ ਹੋਊਗਾ ਬੰਦਾ ਜਿਹੜਾ ਚਲਾਊਗਾ, ਹਨਾ?
ਕੰਫਰਟੇਬਲ ਬਹੁਤ ਜ਼ਿਆਦਾ ਜੀ ਇਹ ਚਲਾਉਣ 'ਚ, ਤੁਹਾਨੂੰ ਮਤਲਬ ਆਊਗੀ ਨਹੀਂ ਫੀਲ ਕਿ ਤੁਸੀਂ ਛੋਟਾ tractor ਚਲਾ ਰਹੇ ਹੋ।
ਛੋਟਾ tractor ਚਲਾ ਰਹੇ ਆ। ਹਾਂ,
ਜਿਹੜੀ ਸਿਟਿੰਗ ਕਪੈਸਿਟੀ ਹੈ, ਜੋ ਲੀਵਰ ਹੈ, ਸਾਰੇ ਤੁਹਾਡੇ ਇਨ ਹੈਂਡ ਹੀ ਹੈ ਸਭ।
ਤੇ ਬਾਕੀ ਜੇ ਆਪਾਂ ਹੋਰ ਕਿਸੇ ਕੰਪਨੀ ਨਾਲ ਕੰਪੇਅਰ ਕਰੀਏ ਐਡੇ tractor ਦੇ, ਤੇ ਮੇਰੇ ਹਿਸਾਬ ਨਾਲ ਕਾਫੀ ਰੇਟ ਸਸਤਾ ਹੈਗਾ ਵਾ, ਹੈਨਾ ਜੀ?
ਹਾਂਜੀ, ਬਹੁਤ ਸਸਤਾ ਹੈ ਜੀ, ਬਹੁਤ ਸਸਤਾ। ਫਿਰ ਇਹਦੇ 'ਚ ਜਿਹੜੇ ਫੀਚਰ ਆ ਉਹ ਕਿਸੇ tractor ਦੇ ਵਿੱਚ ਹੈ ਨਹੀਂ।
ਬਿਲਕੁਲ ਜੀ, ਬਿਲਕੁਲ। ਹੋਰ ਫੀਚਰ ਕੀ ਹੈਗੇ ਜੀ ਇਹਦੇ ਵਿੱਚ ਇਸ ਤੋਂ ਇਲਾਵਾ ਕੁਝ ਤੁਹਾਡੀ ਨੌਲੇਜ ਦੇ ਵਿੱਚ ਹੁਣ?
ਇਸ ਤੋਂ ਇਲਾਵਾ ਜਿਹੜਾ ਮੇਨ ਗੱਲ ਹੈ ਜੀ ਮੈਸੀ ਦੀ, ਸਾਰਿਆਂ ਤੋਂ ਵੱਡੀ ਗੱਲ ਹੈ, ਤੇਲ ਖਰਚਾ ਇਹਦਾ ਬਿਲਕੁਲ ਘੱਟ ਹੈ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਬਾਕੀ ਕਿਸੇ tractor ਨਾਲ ਰੋਡ ਤੇ ਤੁਸੀਂ ਲੈ ਕੇ ਜਾਣਾ ਤਾਂ ਇਹਦਾ ਤੇਲ ਖਰਚਾ ਬਹੁਤ ਹੀ ਜ਼ਿਆਦਾ ਘੱਟ ਹੈ ਜੀ।
ਹੂੰ, ਓਕੇ ਜੀ।
ਹਾਂਜੀ,
ਟਾਇਰ ਕਿਹੜੇ ਕਿਹੜੇ ਨੰਬਰ ਦੇ ਹੈਗੇ, ਇਹਨਾਂ ਦਾ ਕੀ ਸਾਈਜ਼ ਹੈਗਾ?
ਟਾਇਰ ਇਹਦਾ ਹੈਗਾ ਜੀ ਅੱਠ ਤੀਹ ਚੌਵੀ ਦਾ ਜੀ ਪਿਛਲਾ ਟਾਇਰ।
ਹਾਂਜੀ।
ਹਾਂਜੀ,
ਤੇ ਅਗਲਾ ਹੈਗਾ ਵਾ ਜੀ ਟਾਇਰ
ਅਗਲਾ ਹੈਗਾ ਜੀ ਇਹਦਾ ਪੰਜ ਪੱਚੀ ਚੌਦਾਂ ਦਾ ਜੀ।
ਪੰਜ ਪੱਚੀ ਚੌਦਾਂ।
ਫਿਰ ਇਹਦੇ 'ਚ ਇੱਕ ਫਾਇਦਾ ਹੋਰ ਹੈ ਜੀ, ਬਾਗ ਵਾਲੇ ਬੰਦਿਆਂ ਨੂੰ ਕੀ ਹੁੰਦਾ ਜੀ, ਉਹਨਾਂ ਨੂੰ ਟਾਇਰ ਸੈਟਿੰਗ ਕਰਨੀ ਪੈਂਦੀ ਹੈ।
ਹਾਂਜੀ। ਹੂੰ,
ਇਹਦਾ ਬੱਤੀ ਇੰਚ ਤੋਂ ਲੈ ਕੇ ਛਿਆਲੀ ਇੰਚ ਤੱਕ ਤੁਸੀਂ ਟਾਇਰ ਦੀ ਮਗਰਲੇ ਦੀ ਸੈਟਿੰਗ ਕਰ ਸਕਦੇ ਹੋ।
ਐਡਜਸਟ ਹੋ ਸਕ, ਅੱਛਾ ਜੀ, ਐਡਜਸਟ ਹੁੰਦਾ ਵਾ।
ਹਾਂਜੀ
ਇਹਦਾ ਕਿੱਧਰ ਹੈਗਾ ਐਡਜਸਟ ਵਾਲਾ ਸਿਸਟਮ?
ਹਾਂਜੀ, ਇਹ ਪਲੇਟਾਂ ਤੋਂ ਤੁਸੀਂ ਜਿਹੜੀ ਪਲੇਟ ਹੈ ਇਹ ਸੈਟਿੰਗ ਕਰ ਸਕਦੇ ਹੋ ਪਲੇਟ ਨੂੰ।
ਇੱਧਰ। ਅੱਛਾ ਅੱਛਾ, ਨਾਲ ਸਪੇਸਰ ਪਾ ਸਕਦੇ।
ਹਾਂਜੀ, ਫਿਰ ਟਰਾਲੀ ਵਾਲੀ ਪਾਈਪ ਵੀ ਲੱਗੀ ਹੋਈ ਹੈ ਇਹਦੇ ਤੇ, ਤੁਸੀਂ ਟਰਾਲੀ ਲਾਉਣੀ ਆ ਤਾਂ ਉਹ ਲੱਗਣਗੇ।
ਓਕੇ। ਤੇ ਜਿਹੜੀ ਅਸੈਸਰੀ ਵਗੈਰਾ ਕੀ ਆਉਂਦੀ ਹੈ ਨਾਲ ਬਾਈ ਜੀ ਇਹਦੇ?
ਅਸੈਸਰੀ ਵਗੈਰਾ ਇਦਾਂ ਹੀ ਹੈ ਜੀ tractor ਕਸਟਮਰ ਦੀ ਡਿਮਾਂਡ ਤੇ, ਜੋ ਕਸਟਮਰ ਦੀ, ਕਿਉਂਕਿ ਔਰਚਰਡ ਦੇ ਵਿੱਚ ਕੀ ਹੁੰਦਾ ਜੀ, ਕਸਟਮਰ ਨੂੰ ਅਲੱਗ-ਅਲੱਗ ਡਿਮਾਂਡ ਹੁੰਦੀ ਆ, ਕੋਈ ਕਿਵੇਂ ਚਲਾਉਂਦਾ, ਕੋਈ ਕਿਵੇਂ ਚਲਾਉਂਦਾ, ਉਹਦੀ ਡਿਮਾਂਡ ਦੇ ਅਕੋਰਡਿੰਗ ਫਿਰ ਆਪਾਂ ਇਹਦੇ ਨਾਲ ਅਸੈਸਰੀ ਅਵੇਲੇਬਲ ਕਰਾ ਦਿੰਦੇ।
ਆ ਜਿੰਨਾ ਇੰਨਾ। ਹਾਂਜੀ। ਓਕੇ ਓਕੇ ਤੇ ਡੀਜ਼ਲ ਟੈਂਕ ਕਿੰਨੇ ਲੀਟਰ ਦਾ ਹੈਗਾ ਬਾਈ ਜੀ ਇਹਦਾ?
ਇਹਦਾ ਤੀਹ ਲੀਟਰ ਦਾ ਜੀ।
ਠੀਕ ਹੈ, ਤੀਹ ਲੀਟਰ ਦਾ।
ਹਾਂਜੀ
ਤੇ ਬਾਕੀ ਬਹੁਤ ਵਧੀਆ, ਯਾਨੀ ਕਿ ਵੀ ਜਿਵੇਂ ਆ ਬਾਈ ਹੁਣੀ ਬੈਠੇ ਆ, ਯਾਨੀ ਕਿ ਪੂਰਾ ਵਧੀਆ ਭਾਰਾ ਸਰੀਰ ਹੈਗਾ ਬਾਈ ਦਾ, ਲੰਮੇ ਉੱਚੇ ਲੰਮੇ ਹੈਗੇ ਆ, ਪੂਰਾ ਕੰਫਰਟੇਬਲ ਬੈਠੇ ਆ ਫਿਰ ਵੀ।
ਹਾਂਜੀ ਹਾਂਜੀ ਹਾਂਜੀ, ਬਹੁਤ ਕੰਫਰਟੇਬਲ ਹੈ ਜੀ, ਚਲਾਉਣ 'ਚ ਵੀ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਊਗੀ।
ਬਿਲਕੁਲ ਜੀ, ਬਿਲਕੁਲ।
ਫਿਰ ਇਹ ਕੀ ਹੈ ਕਿ ਸੇਫਟੀ ਦੇ ਕਰਕੇ ਇਹ ਕਲੱਚ ਨੱਪ ਨੱਪਾਂਗੇ ਤਾਂ ਫੇਰ ਹੀ ਸਟਾਰਟ ਹੋਣਾ, ਨਹੀਂ ਤਾਂ ਇਹਨੇ ਸਟਾਰਟ ਨਹੀਂ ਹੋਣਾ ਜੀ।
ਹਾਂਜੀ। ਅੱਛਾ, ਕਲੱਚ ਨੱਪੇ ਤੇ, ਠੀਕ ਹੈ ਜੀ, ਕਾਰਾਂ ਵਾਂਗ।
ਹਾਂਜੀ, ਜਿੱਦਾਂ ਕਾਰਾਂ ਕਲੱਚ ਨੱਪਣ ਤੇ ਸਟਾਰਟ ਹੁੰਦੀਆਂ, ਉਵੇਂ ਹੀ ਇਹ ਕਲੱਚ ਨੱਪਾਂਗੇ ਤਾਂ ਸਟਾਰਟ ਹੋਊਗਾ ਜੀ।
ਠੀਕ ਹੈ ਜੀ। ਤੇ ਪਾਵਰ ਹੈਗਾ?
ਨਹੀਂ, ਇਹ ਮੈਨੂਅਲ ਹੀ ਹੈ ਜੀ, ਕਿਉਂਕਿ ਲੋਡ ਹੀ ਨਹੀਂ, ਟਾਇਰ ਸਾਈਜ਼ ਛੋਟਾ ਕਰਕੇ ਇਹ ਕੰਫਰਟੇਬਲ ਹੀ ਪਾਵਰ ਦਾ ਦਿੰਦਾ।
ਅੱਛਾ, ਮੈਂ ਹਾਂਜੀ। ਤੇ ਪਾਵਰ ਵੀ ਆਉਂਦਾ ਜਾਂ ਨਹੀਂ ਜੀ ਇਹ?
ਪਾਵਰ ਨਹੀਂ ਆਉਂਦਾ ਜੀ।
ਅੱਛਾ, ਇਹੀ ਆਉਂਦਾ, ਇੱਕੋ ਮਾਡਲ ਹੀ ਆ ਰਿਹਾ ਇਹਦੇ ਵਿੱਚ?
ਹਾਂਜੀ, ਇਹਦੇ ਵਿੱਚ ਬਵੰਜਾ ਪੱਚੀ ਚ ਇੱਕੋ ਹੈ ਜੀ, ਜਿਹੜਾ ਵੀਹ ਹਾਰਸ ਪਾਵਰ ਆ ਉਹ ਦੋ ਮਾਡਲ ਆ ਰਿਹਾ, ਉਹਦੇ ਚ ਫੋਰ ਬਾਈ ਫੋਰ ਵੀ ਆ ਰਿਹਾ, ਟੂ ਵੀਲ ਵੀ ਆ ਰਿਹਾ ਜੀ।
ਹਾਂਜੀ ਹਾਂਜੀ। ਓਕੇ ਜੀ, ਓਕੇ।
ਹਾਂਜੀ, ਚਾਰ ਲੱਖ ਪੱਚੀ।
ਠੀਕ ਹੈ ਬਾਈ, ਧੰਨਵਾਦ ਜੀ।
ਧੰਨਵਾਦ ਜੀ ਬਾਈ।